ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ one india punjabi, ਮੈਂ ਸੰਦੀਪ ਸਿੰਘ ਖਰਲ ਔਰ ਮੇਰੇ ਨਾਲ ਖਬਰਾਂ ਉੱਤੇ ਚਰਚਾ ਕਰਨ ਲਈ ਮੌਜੂਦ ਨੇ ਸੀਨੀਅਰ ਪੱਤਰਕਾਰ ਤੇ ਸਿਆਸੀ ਮੁਲਾਂਕਣਕਾਰ ਜਸਬੀਰ ਸਿੰਘ ਪੱਟੀ। ਪੱਟੀ ਸਾਹਿਬ, ਸਵਾਗਤ ਬਹੁਤ ਬਹੁਤ, ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ ਜੀ, ਮੇਰੇ ਵੱਲੋਂ ਵੀ ਆਪ ਜੀ ਦੇ ਸਾਰੇ ਸਰੋਤਿਆਂ ਤੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਪੱਟੀ ਸਾਹਿਬ, ਅੱਜ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਆ ਤੇ ਭਾਰਤ ਦੀ ਕੀ ਸਥਿਤੀ ਹੈ, ਕਿੰਨੀ ਕੁ ਬੋਲਣ ਦੀ ਆਜ਼ਾਦੀ ਹੈ ਪੱਤਰਕਾਰਾਂ ਨੂੰ, ਖਾਸ ਤੌਰ ਤੇ ਰਾਸ਼ਟਰੀ ਪੱਧਰ ਦੇ ਉੱਤੇ ਜਿੱਥੇ ਇਸ ਵਕਤ ਸਥਿਤੀ ਬੜੀ ਤਣਾਅਪੂਰਨ ਬਣੀ ਹੋਈ ਹੈ ਤੇ ਕਿਹੋ ਕਿਹੋ ਜਿਹੇ ਨੈਰੇਟਿਵ ਜਿਹੜੇ ਆ ਉਹ ਸਿਰਜੇ ਜਾਂਦੇ ਆ, ਬੋਲਣ ਦੀ ਕਿੰਨੀ ਕੁ ਆਜ਼ਾਦੀ ਆ ਤੇ ਜਾਂ ਫਿਰ ਸਾਡੇ ਲੀਡਰ ਜਿਹੜੇ ਆ ਉਹ ਕੀ ਵਾਕਈ ਪੱਤਰਕਾਰਾਂ ਦੇ ਸਵਾਲਾਂ ਦਾ ਜਵਾਬ ਦਿੰਦੇ ਆ ਜਾਂ ਉਹਨਾਂ ਨੇ ਕੁਝ ਆਪਣੇ ਮਨਪਸੰਦੀਦਾ ਕੁਝ ਚੈਨਲ ਜਾਂ ਪੱਤਰਕਾਰ ਰੱਖੇ ਹੋਏ ਆ ਵੀ ਇਹਨਾਂ ਦੇ ਨਾਲ ਹੀ ਗੱਲ ਕਰਾਂਗੇ। ਇਹਦੇ ਨਾਲ ਹੀ ਪੱਟੀ ਸਾਹਿਬ, ਜਿਹੜਾ ਅਹਿਮ ਮਸਲਾ ਜਿਹਦੇ ਉੱਤੇ ਆਪਾਂ ਚਰਚਾ ਕਰਨੀ ਆ ਉਹ ਹੈ ਸਾਬਕਾ ਜਥੇਦਾਰ ਅਕਾਲ ਤਖਤ ਗਿਆਨੀ ਹਰਪ੍ਰੀਤ ਸਿੰਘ ਹੋਣੀ। ਉਹਨਾਂ ਬਾਰੇ ਇੱਕ ਚਰਚਾ ਇਹ ਚੱਲ ਰਹੀ ਹੈ ਵੀ ਗਿਆਨੀ ਹਰਪ੍ਰੀਤ ਸਿੰਘ ਦਾ ਤੇ ਪੰਜ ਮੈਂਬਰੀ ਕਮੇਟੀ ਦਾ ਆਪਸ ਦੇ ਵਿੱਚ ਕੋਈ ਵਿਵਾਦ ਸ਼ੁਰੂ ਹੋ ਗਿਆ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਪ੍ਰਧਾਨ ਨਹੀਂ ਬਣਾਇਆ ਜਾਏਗਾ। ਠੀਕ ਹੈ ਜੀ, ਸਵਾਲ ਇਹ ਹੈ ਵੀ ਇਹ ਕਿਹਾ ਕਦੋਂ ਸੀਗਾ ਵੀ ਗਿਆਨੀ ਹਰਪ੍ਰੀਤ ਸਿੰਘ ਨੂੰ ਪ੍ਰਧਾਨ ਬਣਾਇਆ ਜਾਏਗਾ, ਜਾਂ ਕਦੀ ਗਿਆਨੀ ਜੀ ਨੇ ਆਪ ਇਹ ਗੱਲ ਕਹੀ ਹੋਵੇ ਵੀ ਮੈਂ ਪ੍ਰਧਾਨ ਬਣਨਾ? ਇਹਦੇ ਉੱਤੇ ਵੀ ਤੁਹਾਡੇ ਕੋਲੋਂ ਪੂਰੀ ਟਿੱਪਣੀ ਚਾਹੁੰਦੇ ਆ ਵੀ ਦਰਅਸਲ ਇਹ ਪੂਰਾ ਮਾਮਲਾ ਕੀ ਹੈ। ਦੂਜਾ ਬੜਾ ਅਹਿਮ ਸਵਾਲ ਇਹ ਹੈ ਵੀ ਜਿੱਥੇ ਪੰਜਾਬ ਤੇ ਹਰਿਆਣਾ ਦੋਵੇਂ ਮੁੱਖ ਮੰਤਰੀ ਪਾਣੀ ਨੂੰ ਲੈ ਕੇ ਲੜ ਰਹੇ ਆ, ਪੰਜਾਬ ਦੇ ਵਿੱਚ ਸਾਰੀਆਂ ਸਿਆਸੀ ਪਾਰਟੀਆਂ ਦੇ ਆਗੂ ਇਕੱਠੇ ਹੋਏ ਆ ਵੀ ਪੰਜਾਬ ਤੋਂ ਪਾਣੀ ਨਹੀਂ ਦਿੱਤਾ ਜਾਵੇਗਾ, ਤੇ ਇਸੇ ਦਰਮਿਆਨ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ ਸਾਹਿਬ ਕਹਿੰਦੇ ਆ ਵੀ ਪਾਣੀ ਤਾਂ ਸਾਡਾ, ਲੜੀ ਤੁਸੀਂ ਆਪਸ 'ਚ ਜਾਂਦੇ ਹੋ ਤੇ ਸਾਨੂੰ ਜਿਹੜੀ ਰਾਇਲਟੀ ਤੁਸੀਂ ਬਿਜਲੀ ਤੇ ਦਿੰਦੇ ਹੋ ਘੱਟੋ ਘੱਟ ਉਹ ਤੇ ਵਧਾ ਦਿਓ ਵੀ ਪਾਣੀ ਤਾਂ ਐਕਚੁਅਲੀ ਸਾਡਾ। ਹੁਣ ਜਿੱਥੇ ਦੋ ਮੁੱਖ ਮੰਤਰੀ ਲੜ ਰਹੇ ਸੀਗੇ ਉੱਥੇ ਤੀਜੇ ਮੁੱਖ ਮੰਤਰੀ ਸਾਹਿਬ ਦੀ ਇਸ ਲੜਾਈ 'ਚ ਐਂਟਰੀ ਹੋ ਗਈ ਹੈ। ਤੇ ਆਪਾਂ ਪ੍ਰੋਗਰਾਮ ਸ਼ੁਰੂ ਕਰਦੇ ਹਾਂ ਇੰਟਰਨੈਸ਼ਨਲ ਪ੍ਰੈਸ ਫਰੀਡਮ ਡੇ ਦੇ ਉੱਤੋਂ ਤੇ ਫਿਰ ਗਿਆਨੀ ਹਰਪ੍ਰੀਤ ਸਿੰਘ।
ਪਹਿਲੀ ਗੱਲ ਤੇ ਮੈਂ ਦੱਸ ਦਿਆਂ ਜੀ, ਪ੍ਰੈਸ ਜਿਹੜੀ ਆ ਸਾਡੇ ਸਮਾਜ ਦੇ ਬੜੀ ਵੱਡੀ ਭੂਮਿਕਾ ਨਿਭਾਉਂਦੀ ਹੈ। ਪ੍ਰੈਸ ਨਾ ਹੋਵੇ ਤੇ ਅਜੇ ਵੀ ਕਈ ਲੋਕਾਂ ਨੂੰ ਇਨਸਾਫ ਮਿਲਣ ਦੀ ਕੋਈ ਆਸ ਨਹੀਂ। ਭਾਵੇਂ ਯੂਟਿਊਬ ਚੈਨਲ ਆ ਗਏ, ਉਹਨਾਂ ਨੇ ਥੋੜ੍ਹੀ ਬਹੁਤੀ ਹੋਰ ਆਜ਼ਾਦੀ ਕੀਤੀ ਹੈ। ਤੇ ਮੈਂ ਪ੍ਰੈਸ ਦੀ ਇਹ ਵੀ ਗੱਲ ਕਰਦਿਆਂ ਵੀ ਆਜ਼ਾਦੀ ਦੀ ਲੜਾਈ ਲੜਨ ਵਾਸਤੇ ਜੇ ਕਿਤੇ ਟਾਈਮਜ਼ ਆਫ ਇੰਡੀਆ, ਸਾਡੀਆਂ ਉਹਦੀਆਂ ਪੰਜਾਬੀ ਅਖਬਾਰਾਂ ਤੇ ਬਕਾਇਦਾ ਤੌਰ ਤੇ ਹਿੰਦੁਸਤਾਨ ਟਾਈਮ ਅਖਬਾਰਾਂ ਵੱਡੀਆਂ ਇਨਕਲਾਬੀਆਂ ਤੇ ਗਦਰੀਆਂ ਦਾ ਸਾਥ ਦਿੰਦੀ, ਤੇ ਗਦਰ ਅਖਬਾਰ ਨਾਲ ਖੜਨਾ ਪੈਂਦਾ ਕਰਤਾਰ ਸਿੰਘ ਸਰਾਭਾ ਜੀ ਤੇ ਭਗਤ ਸਿੰਘ ਹੋਰਾਂ ਨੂੰ।
ਲੇਕਿਨ ਅੱਜ ਜਿਹੜੀ ਪ੍ਰੈਸ ਦੀ ਆਜ਼ਾਦੀ ਆ, ਉਹਦੇ ਤੇ ਕਈ ਪ੍ਰਕਾਰ ਦੇ ਸੰਕਟ ਮੰਡਰਾ ਰਹੇ ਆ ਤੇ ਇੱਕ ਸੌ ਅੱਸੀ ਦੇਸ਼ਾਂ ਦੇ ਵਿੱਚੋਂ ਸਾਡਾ ਇੱਕ ਸੌ ਉਨਾਹਠਵਾਂ ਨੰਬਰ ਆ ਇੰਡੀਆ ਦਾ।
ਇਹ ਹੁਣ ਇੱਕ ਸੌ ਇਕਵੰਜਵਾਂ ਹੋ ਗਿਆ ਜੀ।
ਮੇਰੇ ਕੋਲ ਜਿਹੜੀ ਰਿਪੋਰਟ ਆ, ਛਪੀ ਅਖਬਾਰ ਦੀ ਗੱਲ ਕਰ ਰਿਹਾ ਜੀ।
ਅੱਛਾ।
ਇਹਦੇ ਮੁਤਾਬਕ ਭਾਰਤੀ ਮੀਡੀਆ ਲੈਂਡਸਕੇਪ ਵਿਸ਼ਾਲ ਆ ਤੇ ਇਹਦੇ ਵਿੱਚ ਲਗਭਗ ਇੱਕ ਲੱਖ ਚਾਲੀ ਹਜ਼ਾਰ ਅਖਬਾਰਾਂ ਤੇ ਲਗਭਗ ਤਿੰਨ ਸੌ ਅੱਸੀ ਟੀਵੀ ਚੈਨਲ ਚੱਲਦੇ ਨੇ, ਜਿਨ੍ਹਾਂ ਨੂੰ ਸਿਟੀਜ਼ਨ ਚੈਨਲ ਕਹਿੰਦੇ ਅਸੀਂ। ਇਹਨਾਂ ਦੇ ਉੱਤੇ ਗੈਰ ਮਿਆਰੀ ਕਈ ਇਸ਼ਤਿਹਾਰ ਵੀ ਛਪਦੇ ਨੇ ਜਿਹੜੇ ਨਹੀਂ ਛਪਣੇ ਚਾਹੀਦੇ। ਇਹਨਾਂ ਨੂੰ ਆਪਣੀ ਜ਼ਿੰਮੇਵਾਰੀ ਨੂੰ ਪਛਾਣਨਾ ਚਾਹੀਦਾ ਜ਼ਰੂਰ। ਜਿਹੜੇ ਸਾਡੇ ਸਾਬਕਾ ਸੂਚਨਾ ਜਿਹੜੇ ਪ੍ਰਧਾਨ ਮੰਤਰੀ ਨੇ, ਸੂਚਨਾ ਮੰਤਰੀ ਅਨੁਰਾਗ ਠਾਕੁਰ, ਉਹਨਾਂ ਵੀ ਫਰਜ਼ੀ ਖਬਰਾਂ ਦੇ ਅਸੀਂ ਗਿਆਰਾਂ ਸੌ ਤੋਂ ਵੱਧ ਮਾਮਲੇ ਸਾਡੇ ਕੋਲ ਸਾਹਮਣੇ ਆਏ ਸੀਗੇ ਤੇ ਪੀਆਈਬੀ ਨੇ ਸੈਂਤੀ ਹਜ਼ਾਰ ਤੋਂ ਵੱਧ ਸ਼ਿਕਾਇਤਾਂ ਸ਼ਿਕਾਇਤਾਂ ਦਾ ਨਿਪਟਾਰਾ ਕੀਤਾ ਵਾ। ਤੇ ਪਿਛਲੇ ਤਿੰਨ ਦਹਾਕਿਆਂ ਵਿੱਚ ਮਾਰੇ ਗਏ ਪੱਤਰਕਾਰਾਂ ਵਿੱਚ ਇੱਕ ਚੌਥਾਈ ਤੋਂ ਵੱਧ ਮੌਤ ਸਿਰਫ ਤਿੰਨ ਦੇਸ਼ਾਂ ਇਰਾਕ, ਸੀਰੀਆ ਤੇ ਫਿਲਪਾਈਨ ਵਿੱਚ ਹੋਈ ਆ। ਤੇ ਸਾਡੀਆਂ ਜਿਹੜੀਆਂ ਔਰਤ ਪੱਤਰਕਾਰਾਂ, ਉਹਨਾਂ ਨੂੰ ਕਈ ਹੋਰ ਵੱਖਰੀ ਕਿਸਮ ਦੀਆਂ ਜਿਹੜੀਆਂ ਮੁਸ਼ਕਲਾਂ ਉਹਨਾਂ ਦਾ ਸਾਹਮਣਾ ਕਰਨਾ ਪੈਂਦਾ। ਮੈਂ ਇਹ ਵੀ ਦੱਸ ਦਿਆਂ ਵੀ ਸੰਯੁਕਤ ਰਾਸ਼ਟਰ ਸੰਘ ਨੇ ਉੱਨੀ ਸੌ ਤਰਿਆਨਵੇਂ ਵਿੱਚ ਤਿੰਨ ਮਈ ਨੂੰ ਵਿਸ਼ਵ ਪ੍ਰੈਸ ਆਜ਼ਾਦੀ ਦਿਵਸ ਘੋਸ਼ਿਤ ਕੀਤਾ ਸੀਗਾ ਤੇ ਇਹਨੂੰ ਡੈਮੋਕ੍ਰੇਸੀ ਦਾ ਚੌਥਾ ਥੰਮ੍ਹ ਮੰਨਿਆ ਜਾਂਦਾ ਵਾ।
ਜੀ।
ਇਹ ਜਨਤਕ ਰਾਏ ਨੂੰ ਢਾਲਣ ਦੀ ਅਸਾਧ ਸ਼ਕਤੀ ਰੱਖਦਾ ਤੇ ਇਸੇ ਤਰ੍ਹਾਂ ਕੰਮ ਕਰਨ ਦੀ ਉਮੀਦ ਕੀਤੀ ਜਾਂਦੀ ਆ ਕਿ ਸਾਡੇ ਪੱਤਰਕਾਰ ਜਿਹੜੇ ਆ ਉਹ ਲੋਕ ਸੇਵਾ ਨੂੰ ਸਮਰਪਿਤ ਹੋਣ, ਜਨਤਕ ਹਿੱਤਾਂ ਨੂੰ ਸਮਰਪਿਤ ਹੋਣ। ਲੇਕਿਨ ਅੱਜ ਜਿਹੜੀ ਸਾਡੀ ਹੈਗੀ ਬਕਾਇਦਾ ਤੌਰ ਤੇ ਇੱਕ Reporters Without Border, Reporter Without Border ਜਿਹੜੀ ਆ ਉਹ ਕਹਿੰਦੀ ਆ ਵੀ ਇਹਦੇ ਮੁਤਾਬਕ ਸਾਡੀ ਜਿਹੜੀ ਆ ਪੰਜ ਤੇ ਸੱਤ ਤਰੀਕ ਨੂੰ ਜਿਹੜਾ ਵਾ ਐਤਕੀ ਬ੍ਰਸਲਸ ਦੇ ਵਿੱਚ
ਬ੍ਰਸਲ
ਪੰਜ ਤੋਂ ਸੱਤ ਮਈ ਨੂੰ ਬ੍ਰਸਲਸ ਦੇ ਵਿੱਚ ਬਕਾਇਦਾ ਤੌਰ ਤੇ ਐਤਕੀ ਜਿਹੜਾ ਵਾ ਅਸੀਂ ਇਹ ਪ੍ਰੈਸ ਦਿਵਸ ਮਨਾ ਰਹੇ ਆ। ਉਹਦੇ ਵਿੱਚ ਜਿਹੜੀ ਆ ਆਰਟੀਫਿਸ਼ੀਅਲ ਇੰਟੈਲੀਜੈਂਸੀ ਦੀ ਪਰਿਵਰਤਨ ਦੀ ਭੂਮਿਕਾ ਤੇ ਮੀਡੀਆ ਆਜ਼ਾਦੀ ਲਈ ਇਹਨਾਂ ਦੇ ਪ੍ਰਭਾਵਾਂ ਦਾ ਧਿਆਨ ਕੇਂਦਰ ਕੀਤਾ ਜਾਵੇ। ਤੇ ਗਲੋਬਲ ਪੱਧਰ ਦੇ ਉੱਤੇ ਤੁਹਾਨੂੰ ਪਤਾ ਜੋ ਪ੍ਰੋਬਲਮ ਅੱਜ ਆ ਰਹੀਆਂ, ਇਸ ਕਰਕੇ ਪੱਤਰਕਾਰਾਂ ਨੂੰ ਉਹਨਾਂ ਦਾ ਹੱਲ ਜਿਹੜਾ ਵਾ ਉਹ ਹਰ ਸਰਕਾਰ ਦੇ ਵੱਸ ਦਾ ਰੋਗ ਨਹੀਂ। ਸਾਡੇ ਤੇ ਇੰਡੀਆ ਦੇ ਵਿੱਚ ਤੇ ਗੋਦੀ ਮੀਡੀਆ ਤੇ ਮੋਦੀ ਮੀਡੀਆ ਅੱਜ ਕੱਲ੍ਹ ਮਸ਼ਹੂਰ ਆ। ਇੱਕ ਲੀਡਰ ਬੈਠਾ ਸੀ, ਮੈਂ ਸੁਣ ਰਿਹਾ ਸੀ ਉਹਨਾਂ ਨੂੰ, ਉਹ ਕਹਿੰਦਾ ਜੀ ਇੱਕ ਮਹੀਨੇ ਵਾਸਤੇ ਮੀਡੀਆ ਦੇ ਦਿਓ ਤੇ ਸੱਤ ਦਿਨ ਵਾਸਤੇ ਸਾਨੂੰ ਜਿਹੜੀਆਂ ਏਜੰਸੀਆਂ ਨੇ, ਆਈ ਈਡੀ ਤੁਰੀ ਫਿਰਦੀ ਆ, ਸੀਬੀ ਤੁਰੀ, ਇਹ ਦੇ ਦਿਓ, ਤੁਹਾਨੂੰ ਅਸੀਂ ਦੇਸ਼ ਦਾ ਤਖਤਾ ਪਲਟ ਕੇ ਵਿਖਾ ਦਿੰਦੇ ਇੱਕ ਮਹੀਨੇ ਦੇ ਵਿੱਚ। ਤੇ ਗੱਲ ਕੁਛ ਹੱਦ ਤੱਕ ਸਹੀ ਹੈ।
ਗੱਲ ਕੁਛ ਹੱਦ ਤੱਕ ਨਹੀਂ, ਕਾਫੀ ਹੱਦ ਤੱਕ ਸਹੀ ਆ ਵੀ ਮੀਡੀਆ ਜਿਹੜਾ ਵਾ ਬਹੁਤ ਵੱਡਾ ਰੋਲ ਅਦਾ ਕਰ ਰਿਹਾ। ਕੱਲ੍ਹ ਤੱਕ ਤੇ ਵੇਖੋ ਪਹਿਲ ਜਿਹੜਾ ਸਾਡਾ ਪਹਿਲਗਾਮ ਸੀ ਉਹਦੀ ਬੜੀ ਬੜੀ ਚਿੰਤਾ ਕੀਤੀ ਜਾ ਰਹੀ, ਅੱਜ ਕਿੱਥੇ ਪਹਿਲਗਾਮ? ਕਿ ਉੱਪਰੋਂ ਇਸ਼ਾਰਾ ਹੈਗਾ ਭਾਈ ਚੁੱਪ ਕਰ ਜਾਓ। ਭਾਜਪਾ ਦਾ ਆਗੂ ਸੁਬਰਾਮਨੀਅਮ ਇਹ ਗੱਲ ਕਹਿੰਦਾ ਵਾ ਵੀ ਇੰਡੀਆ ਨੂੰ ਬਿਨਾਂ ਕਿਸੇ ਦੇਰੀ ਤੋਂ ਪਾਕਿਸਤਾਨ ਤੇ ਅਟੈਕ ਕਰਕੇ ਉਹਦੇ ਚਾਰ ਟੋਟੇ ਕਰ ਦੇਣੇ ਚਾਹੀਦੇ। ਲੇਕਿਨ ਨਾਲ ਇਹ ਵੀ ਗੱਲ ਕਹਿੰਦਾ ਵਾ ਵੀ ਮੀਡੀਆ ਨੇ ਭਾਵੇਂ ਆਪਣੀ ਜ਼ਿੰਮੇਵਾਰੀ ਨਹੀਂ ਨਿਭਾਈ, ਪਰ ਮੇਰੀ ਇਨਫੋਰਮੇਸ਼ਨ ਦੇ ਮੁਤਾਬਕ ਚਾਈਨਾ ਨੇ ਸਿੱਧੇ ਲਫ਼ਜ਼ਾਂ 'ਚ ਚੇਤਾਵਨੀ ਦੇ ਦਿੱਤੀ ਹੈ ਇੰਡੀਆ ਨੂੰ, ਜੇ ਸਾਡੇ ਦੋਸਤ ਪਾਕਿਸਤਾਨ ਤੇ ਕੋਈ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਤੇ ਆਪਣਾ ਪੜ੍ਹਿਆ ਵਿਚਾਰ ਲਓ। ਇਸ ਕਰਕੇ ਅਸੀਂ ਚਾਹੁੰਦੇ ਹਾਂ ਵੀ ਮੀਡੀਆ ਨੂੰ ਆਪਣੀ ਪੂਰੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਸਹੀ ਢੰਗ ਨਾਲ ਕੰਮ ਕਰਨਾ ਚਾਹੀਦਾ ਵਾ। ਜਦੋਂ ਇੰਗਲੈਂਡ ਨੇ ਸਪੇਨ ਤੇ ਹਮਲਾ ਕੀਤਾ ਤੇ ਇੰਗਲੈਂਡ ਦਾ ਇੱਕ ਰਿਪੋਰਟਰ ਸੀਗਾ, ਉਹਨੇ ਦੋਵਾਂ ਪੱਖਾਂ ਦੀ ਰਿਪੋਰਟਿੰਗ ਕੀਤੀ ਤੇ ਉਹਦੇ ਸਰਕਾਰ ਨੇ ਬੁਲਾ ਲਿਆ ਵੀ ਤੂੰ ਦੋਵਾਂ ਪੱਖਾਂ ਦੀ ਰਿਪੋਰਟਿੰਗ ਕਿਉਂ ਕੀਤੀ? ਕਹਿੰਦਾ ਜੀ ਤੁਸੀਂ ਮੈਨੂੰ ਇਹ ਪੁੱਛ ਰਹੇ ਹੋ, ਤੁਸੀਂ ਮੈਨੂੰ ਸ਼ਾਬਾਸ਼ ਦਿਓ, ਮੈਂ ਤੁਹਾਡੇ ਦੇਸ਼ ਦਾ ਨਾਂ ਦੁਨੀਆ ਭਰ ਦੇ ਵਿੱਚ ਉੱਚਾ ਕੀਤਾ ਵੀ ਇੱਥੇ ਇਨਸਾਫ ਦੀ ਗੱਲ ਹੁੰਦੀ, ਬੇਇਨਸਾਫੀ ਦੀ ਗੱਲ ਨਹੀਂ ਹੁੰਦੀ। ਤੇ ਉੱਥੋਂ ਦੇ ਪ੍ਰਧਾਨ ਮੰਤਰੀ ਨੇ ਕਿਹਾ ਸੀ ਠੀਕ ਹੈ, ਬਿਲਕੁਲ ਠੀਕ, ਤੂੰ ਕੰਮ ਕਰੀ ਚੱਲ ਆਪਣਾ, ਅਸੀਂ ਆਪਣਾ ਆਪਣਾ ਕਰਦੇ ਹਾਂ। ਤੇ ਸਾਡੇ ਇੱਥੇ ਕਰਕੇ ਵੇਖ ਲਓ ਤੁਸੀਂ, ਸਾਡੀ ਇਹ ਭਗਵੰਤ ਮਾਨ ਦੀ ਸਰਕਾਰ ਮਾਨ ਹੈਗੀ ਆ, ਤੱਗੜ ਨੂੰ ਅੰਦਰ ਕਰਤਾ, ਦੋ ਤਿੰਨ ਪੱਤਰਕਾਰ ਹੋਰ ਅੰਦਰ ਕਰਤੇ ਆ। ਜਿਹੜਾ ਤੁਹਾਡਾ ਜਾਲੀ ਕੇਪੀਐਸ ਗਿੱਲ ਕੱਲ੍ਹ ਰਿਟਾਇਰ ਹੋਇਆ ਮਨਜੀਤ ਸਿੰਘ ਸਿੱਧੂ, ਇਹਨੇ ਬਲਦੇਵ ਸਿੰਘ ਜਨੂਆ ਅੰਦਰ ਕਰਤਾ, ਮੇਰੇ ਖਿਲਾਫ ਕਿਉਂ ਲਿਖਦਾ ਤੂੰ ਵੀ? ਜਦੋਂ ਇੱਥੋਂ ਤੱਕ ਗੱਲਾਂ ਚਲੇ ਜਾਣ ਤੇ ਫਿਰ ਡੈਮੋਕ੍ਰੇਸੀ ਦਾ ਘਾਣ ਹੀ ਹੋਣਾ, ਹੋਰ ਕੀ ਹੋਣਾ ਵਾ। ਇਸ ਕਰਕੇ ਜੇ ਡੈਮੋਕ੍ਰੇਸੀ ਜਿੰਦਾ ਰੱਖਣੀ ਆ ਇੰਡੀਆ ਦੇ ਵਿੱਚ, ਜਿਹੜੀ ਵਰਲਡ ਦੀ ਮੰਨੀ ਪਰਮੰਨੀ ਡੈਮੋਕ੍ਰੇਸੀ ਕਹੀ ਜਾਂਦੀ ਹੈ, ਤੇ ਮੀਡੀਆ ਨੂੰ ਆਪਣਾ ਸਹੀ ਰੋਲ ਨਿਭਾਉਣਾ ਪਊਗਾ। ਉਸ ਯੂਕੇ ਦੇ ਪੱਤਰਕਾਰ ਜਿਹਨੇ ਸਪੇਨ ਦੀ ਨਾਲ ਬਰਾਬਰ ਤੇ ਰਿਪੋਰਟਿੰਗ ਕੀਤੀ ਸੀ। ਜੀ
ਹੁਣ ਭੱਟੀ ਸਾਹਿਬ, ਆਪਾਂ ਆਉਨੇ ਆ ਪੰਜ ਮੈਂਬਰੀ ਕਮੇਟੀ ਦੇ ਉੱਤੇ, ਪੰਥਕ ਸਿਆਸਤ ਦੇ ਉੱਤੇ। ਬਹੁਤ ਸਾਰੇ ਚੈਨਲਸ ਦੇ ਉੱਤੇ, ਖਾਸ ਤੌਰ ਤੇ YouTube channels ਦੇ ਉੱਤੇ ਇਹ ਚਰਚਾ ਚੱਲ ਰਹੀ ਹੈ ਵੀ ਪੰਜ ਮੈਂਬਰੀ ਕਮੇਟੀ ਦਾ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਦਾ ਕੋਈ ਵਿਵਾਦ ਪੈ ਗਿਆ ਵੀ ਹੁਣ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਪ੍ਰਧਾਨ ਜਿਹੜਾ ਉਹ ਪੰਜ ਮੈਂਬਰੀ ਕਮੇਟੀ ਦਾ ਨਹੀਂ ਬਣਾਇਆ ਜਾਏਗਾ, ਭਾਵ ਕਿ ਨਵੇਂ ਅਕਾਲੀ ਦਲ ਦਾ।
ਜੀ
ਹੁਣ ਸਵਾਲ ਤਾਂ ਭੱਟੀ ਸਾਹਿਬ ਇਹ ਪੈਦਾ ਹੁੰਦਾ ਵੀ ਇਹ ਗੱਲ ਕਹੀ ਕਿਹਨੇ ਸੀ? ਕੀ ਜਥੇਦਾਰ ਸਾਹਿਬ ਨੇ ਇਹ ਗੱਲ ਕਿਹਾ ਸੀ ਵੀ ਮੈਨੂੰ ਤੁਸੀਂ ਪੰਜ ਮੈਂਬਰੀ ਕਮੇਟੀ ਜਿਹੜੀ ਚੋਣ ਕਰੇਗੀ ਉਸ ਤੋਂ ਬਾਅਦ ਜਿਹੜਾ ਅਕਾਲੀ ਦਲ ਬਣੇਗਾ ਮੈਨੂੰ ਉਹਦਾ ਪ੍ਰਧਾਨ ਬਣਾ ਦਿਓ? ਨਾ ਹੀ ਕਦੀ ਮੈਂ ਪੰਜ ਮੈਂਬਰੀ ਕਮੇਟੀ ਦੇ ਮੂੰਹੋਂ ਕਦੀ ਕਿਸੇ ਆਗੂ ਤੋਂ ਸੁਣਿਆ ਵੀ ਇਹਨਾਂ ਨੂੰ ਪ੍ਰਧਾਨ ਬਣਾਉਣਾ। ਹਾਂ, ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਇਹ ਗੱਲ ਜ਼ਰੂਰ ਕਹੀ ਸੀ ਵੀ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣਨਾ, ਇਹ ਗੱਲ ਉਹਨਾਂ ਨੇ ਜ਼ਰੂਰ ਮੀਡੀਆ ਸਾਹਮਣੇ ਕਹੀ ਸੀ। ਪਰ ਹਾਲੇ ਤਾਂ ਸਿਰਫ ਭਰਤੀ ਪ੍ਰਕਿਰਿਆ ਚੱਲ ਰਹੀ ਹੈ, ਫਿਰ ਡੈਲੀਗੇਸ਼ਨ ਚੁਣੇ ਜਾਣੇ ਆ, ਫਿਰ ਪ੍ਰਧਾਨ ਦੀ ਚੋਣ ਹੋਣੀ ਆ, ਹਾਲੇ ਤਾਂ ਲਗਭਗ ਇੱਕ ਮਹੀਨੇ ਦਾ ਸਮਾਂ ਹੈਗਾ, ਤੇ ਇਹ ਚਰਚਾ ਕਿਵੇਂ ਚੱਲ ਪਈ ਜੀ?
ਇਹ ਗੱਲ ਉਦੋਂ ਦੀ ਆ ਜਦੋਂ ਬਕਾਇਦਾ ਤੌਰ ਤੇ ਸੁਖਬੀਰ ਸਿੰਘ ਬਾਦਲ ਨੂੰ ਜਿਹੜਾ ਆਦੇਸ਼ ਹੋਇਆ ਸੀ ਦੋ ਦਸੰਬਰ ਨੂੰ, ਉਦੋਂ ਪਹਿਲਾਂ ਦੀ ਗੱਲ ਜਦੋਂ ਉਹਨਾਂ ਕਿਹਾ ਸੀ ਵੀ ਮੈਂ ਧੜਿਆਂ ਦਾ ਪ੍ਰਧਾਨ ਨਹੀਂ ਬਣਨਾ। ਜੇ ਸਾਰੇ ਅਕਾਲੀ ਦਲ ਇੱਕ ਮੁੱਠ ਪਰ ਹੋਣਗੇ ਤੇ ਫਿਰ ਸੋਚਿਆ ਜਾ ਸਕਦਾ, ਉਹਨੇ ਕਿ ਬਣਨਾ ਨਹੀਂ ਕਿ ਸੋਚਿਆ ਜਾ ਸਕਦਾ ਵਾ। ਹੁਣ ਅਸੀਂ ਧੜਿਆਂ 'ਚ ਵੰਡੇ ਪਏ ਆ ਤੇ ਧੜਿਆਂ ਦਾ ਪ੍ਰਧਾਨ ਕਿਉਂ ਬਣਨਗੇ ਉਹ? ਲੇਕਿਨ ਉਹਨਾਂ ਨੂੰ ਜਾਣ ਬੁੱਝ ਕੇ ਜੋੜ ਦਿੱਤਾ ਗਿਆ ਵੀ ਇਹ ਤੇ ਤੇ ਪੰਜ ਮੈਂਬਰੀ ਜਿਹੜੀ ਕਮੇਟੀ ਬਣੀ ਹੈ ਉਹਦੇ ਬੰਦੇ ਨੇ, ਉਹਦੀ ਗੱਲ ਕਰਦੇ ਨੇ। ਗੱਲ ਕੁਛ ਹੱਦ ਤੱਕ ਠੀਕ ਆ, ਜਿਸ ਤਰੀਕੇ ਨਾਲ ਇਹ ਆਲੋਚਨਾ ਬਾਦਲ ਦਲ ਦੀ ਕਰਦੇ ਆ ਉਹ ਸਭ ਦੇ ਸਾਹਮਣੇ ਤੇ ਬਣਦੀ ਵੀ ਹੈ। ਗਿਆਨੀ ਹਰਪ੍ਰੀਤ ਸਿੰਘ ਨੇ ਕੁਛ ਵੀ ਨਹੀਂ ਕੀਤਾ। ਜਦੋਂ ਗਿਆਨੀ ਹਰਪ੍ਰੀਤ ਸਿੰਘ ਦੇ ਕੋਲ ਇਹਨਾਂ ਨੇ ਪੇਸ਼ ਹੋਣ ਦੀ ਗੱਲ ਕੀਤੀ ਤੇ ਉਹਨਾਂ ਕਿਹਾ ਜੀ ਸਾਰੇ ਅਸਤੀਫੇ ਦੇ ਕੇ ਆ ਜਾਓ। ਇਹ ਕਹਿੰਦੇ ਫਿਰ ਅਸੀਂ ਪੇਸ਼ ਹੀ ਨਹੀਂ ਹੁੰਦੇ। ਤੇ ਜਦੋਂ ਦਾਗੀਆਂ ਤੇ ਬਾਗੀਆਂ 'ਚ ਇਹ ਵੰਡੇ ਗਏ ਤੇ ਬਾਗੀਆਂ ਦੀ ਐਪਲੀਕੇਸ਼ਨ ਤੇ ਮੁੜ ਕੇ ਆਪਣਾ ਸਪਸ਼ਟੀਕਰਨ ਵੀ ਦੇਣਾ ਪਿਆ ਤੇ ਪੇਸ਼ ਵੀ ਹੋਣਾ ਪਿਆ ਤੇ ਤਨਖਾਹ ਵੀ ਭੁਗਤਣੀ ਪਈ। ਗਿਆਨੀ ਹਰਪ੍ਰੀਤ ਸਿੰਘ ਨੇ ਕਦੀ ਵੀ ਨਹੀਂ ਕਿਹਾ ਵੀ ਮੈਂ ਜਿਹੜੇ ਪੰਜ ਮੈਂਬਰੀ ਕਮੇਟੀ ਆ ਉਸ ਅਕਾਲੀ ਦਲ ਦਾ ਪ੍ਰਧਾਨ ਨੂੰ, ਕਦੀ ਵੀ ਨਹੀਂ ਕਿਹਾ ਉਹਨਾਂ। ਇਹ ਜ਼ਰੂਰ ਆ ਉਹਨਾਂ ਦੀ ਸਪੋਰਟ ਜ਼ਰੂਰ ਹੈਗੇ ਨੇ ਵੀ ਪੰਜ ਮੈਂਬਰੀ ਕਮੇਟੀ ਜਿਹੜੀ ਆ ਉਹ ਅਕਾਲ ਤਖਤ ਦੇ ਹੁਕਮਾਂ ਦੀ ਤਮੀਲ ਕਰ ਰਹੀ ਆ, ਇਸ ਕਰਕੇ ਉਹਦੀ ਅਸੀਂ ਗੱਲ ਕਰਦੇ ਹਾਂ। ਇੱਕ ਚੈਨਲ ਕੇ ਕਿਹਨੇ ਕਹਿ ਦਿੱਤਾ ਜੀ ਗਿਆਨੀ ਹਰਪ੍ਰੀਤ ਸਿੰਘ ਪੰਜ ਮੈਂਬਰੀ 'ਚ ਖੜਕ ਪਈ, ਅਲੱਗ ਹੋ ਗਏ, ਰਸਤੇ ਹੋ ਗਏ, ਪਤਾ ਨਹੀਂ ਕਿਉਂ ਲੋਕੀ ਇਹੋ ਜਿਹੀਆਂ ਗੱਲਾਂ ਕਰਦੇ। ਇਹੀ ਗੱਲ ਅਸੀਂ ਕਰਕੇ ਹਟੇ ਮੀਡੀਆ ਦੀ, ਮੀਡੀਆ ਨੂੰ ਆਪਣੀ ਉਸਾਰੂ ਭੂਮਿਕਾ ਨਿਭਾਉਣੀ ਚਾਹੀਦੀ ਹੈ, ਸੱਚ ਨੂੰ ਸੱਚ ਕਹਿਣਾ ਚਾਹੀਦਾ, ਝੂਠ ਨੂੰ ਝੂਠ। ਜਿਹੜੇ ਇਹੋ ਜਿਹੇ ਝੂਠ ਦੀਆਂ ਗੱਲਾਂ ਕਰਦੇ ਨੇ ਨਾ, ਉਹ ਬਹੁਤੀ ਦੇਰ ਸਰਵਾਈਵ ਨਹੀਂ ਕਰ ਸਕਦੇ, ਉਹਨਾਂ ਨੂੰ ਮੂਧੜੇ ਮੂੰਹ ਡਿੱਗਣਾ ਹੀ ਪੈਂਦਾ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰੀ ਜਿਹੜੀ ਆ ਉਹ ਕੱਲ੍ਹ ਵੀ ਗੁਰਦੁਆਰਾ ਗੜ੍ਹੀ ਭੋਰਖਾ ਮੇਰੇ ਖਿਆਲ ਰੋਪੜ ਜ਼ਿਲ੍ਹੇ ਚ ਆਉਂਦਾ ਵਾ, ਉੱਥੇ ਬਕਾਇਦਾ ਤੌਰ ਤੇ ਜਾ ਰਹੇ ਨੇ। ਉੱਥੇ ਸਤਲੁਜ ਮਿਸਲ ਨੇ ਬੁਲਾਇਆ ਉਹਨਾਂ ਨੂੰ ਤੇ ਸਤਲੁਜ ਮਿਸਲ ਵਾਲਿਆਂ ਤੋਂ ਇਲਾਵਾ ਨਾਲ ਜਿਹੜੇ ਉੱਥੇ ਪੰਥਕ ਇਕੱਠ, ਉਹਨਾਂ ਕਿਹਾ ਜੀ ਇਹ ਪੰਥਕ ਇਕੱਠ ਹੋਏਗਾ। ਇੱਕ ਗੁਰਦੁਆਰਾ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਕਿਹੜਾ ਗੁਰਦੁਆਰਾ, ਗੁਰਦੁਆਰਾ ਗੜ੍ਹੀ ਤੋਂ ਵੱਖਰਾ ਉੱਥੇ ਹੀ ਹੈ। ਅੱਜ ਕਾਜੀ ਉਹਨਾਂ ਪ੍ਰੈਸ ਕੀਤੀ, ਉਹਨਾਂ ਬਕਾਇਦਾ ਤੌਰ ਤੇ ਗੱਲ ਕਹੀ ਵੀ ਅਸੀਂ ਸਿਰਫ ਇਹ ਪੰਥਕ ਇਕੱਠ ਆ, ਕਿਸੇ ਵਿਸ਼ੇਸ਼ ਵਿਅਕਤੀ ਦਾ ਜਾਂ ਵਿਸ਼ੇਸ਼ ਫਿਰਕੇ ਦਾ ਜਾਂ ਵਿਸ਼ੇਸ਼ ਸਿੱਖਾਂ ਦਾ ਨਹੀਂ ਹੈਗਾ, ਅਸੀਂ ਸਭ ਨੂੰ ਕਹਿੰਦੇ ਤੁਸੀਂ ਆਓ। ਉਹਦੇ ਵਿੱਚ ਪੰਜ ਮੈਂਬਰੀ ਦੇ ਨੁਮਾਇੰਦੇ ਵੀ ਸ਼ਾਮਲ ਹੋ ਰਹੇ ਆ। ਉਹਨਾਂ ਦੇ ਵਿੱਚ ਸਭ ਤੋਂ ਮਹੱਤਵਪੂਰਨ ਐਸੇ ਗਿਣਦੇ ਅਸੀਂ ਉਹ ਤਿੰਨ ਤਿੰਨ ਚਾਰ ਬੰਦੇ ਹੈਗੇ ਨੇ, ਉਹਨਾਂ ਦੇ ਵਿੱਚੋਂ ਮਨਪ੍ਰੀਤ ਇਆਲੀ ਵੀ ਸ਼ਾਮਲ ਹੋ ਰਹੇ ਨੇ, ਹੋ ਸਕਦਾ ਸੰਤਾ ਸਿੰਘ ਮਹਿਤਪੁਰੀ ਵੀ ਜਾਣ, ਕਿਉਂਕਿ ਸਾਡੇ ਸਾਡੇ ਜਿਹੜੇ ਹੈਗੇ ਨੇ ਗੁਰਪ੍ਰਤਾਪ ਸਿੰਘ ਵਡਾਲਾ, ਉਹ ਇਸ ਵੇਲੇ ਯੂਕੇ 'ਚ ਨੇ।
ਯੂਕੇ ਸ਼ਾਇਦ ਅੱਜ ਇੱਕ ਪ੍ਰੋਗਰਾਮ ਉਹਨਾਂ ਦਾ ਹੈਗਾ ਤੇ ਇੱਕ ਉਹਨਾਂ ਦਾ ਕੱਲ੍ਹ ਹੈਗਾ, ਸੰਡੇ ਨੂੰ ਪ੍ਰੋਗਰਾਮ ਉਹਨਾਂ ਦਾ ਹੈਗਾ ਇੱਕ। ਦੋ ਲੋਕਾਂ ਤੋਂ ਉਤਸ਼ਾਹ ਬਹੁਤ ਜ਼ਿਆਦਾ, ਭਾਜੀ ਪਰਚੀਆਂ ਨਾਲ ਲੈ ਕੇ ਉਹ ਅਸੀਂ ਮੈਂਬਰ ਬਣਨਾ ਇਹਦੇ, ਕਿਉਂ ਤੁਸੀਂ ਅਕਾਲ ਤਖਤ ਨੂੰ ਸਮਰਪਿਤ ਹੋ। ਉਦੋਂ ਬਾਅਦ ਉਹ ਕੈਨੇਡਾ ਜਾ ਰਹੇ ਨੇ, ਇਸ ਕਰਕੇ ਉਹ ਤੇ ਵਿਦੇਸ਼ ਨੇ, ਬਾਕੀ ਮੈਂਬਰਾਂ 'ਚ ਦੋ ਜਾਂ ਤਿੰਨ ਜ਼ਰੂਰ ਜਾਣਗੇ ਕੱਲ੍ਹ ਉੱਥੇ, ਤੇ ਗਿਆਨੀ ਹਰਪ੍ਰੀਤ ਸਿੰਘ ਨਾਲ ਹੋਣਗੇ ਉਹਨਾਂ ਦੇ। ਉਸੇ ਸਟੇਜ ਤੋਂ ਸੰਬੋਧਨ ਕਰਕੇ ਤੇ ਉੱਥੇ ਸਟੇਜ ਤੋਂ ਗਿਆਨੀ ਹਰਪ੍ਰੀਤ ਸੰਬੋਧਨ ਕਰਨਗੇ। ਇਹਦਾ ਮਤਲਬ ਫਿਰ ਤੋਂ ਇਕੱਠੇ ਹੀ ਨਹੀਂ, ਫਿਰ ਅਲੱਗ-ਅਲੱਗ ਤੋਂ ਹੀ ਨਹੀਂ। ਜਿਹਨੇ ਲਿਖ ਜਿਹਨੇ ਇਹ ਕੰਮ ਕੀਤਾ ਉਹਨੂੰ ਚਾਹੀਦਾ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਫੜੇ, ਵੀ ਸਿਰਫ ਵਿਊ ਲੈਣ ਨਾਲ ਪ੍ਰੋਗਰਾਮ ਚੱਲਦੇ ਪ੍ਰੋਗਰਾਮ ਚੱਲਦੇ ਤੁਹਾਡੇ ਦੁਆਰਾ ਦਿੱਤੀ ਜਾਣਕਾਰੀ ਅਨੁਸਾਰ ਵੀ ਸਹੀ ਕਿੰਨੀ ਹੈ ਤੇ ਗਲਤ ਕਿੰਨੀ ਹੈ। ਮੇਰੇ ਯੂਕੇ ਦੇ ਕਈ ਮਿੱਤਰ ਨੇ, ਉਹ ਰੇਡੀਓ ਚਲਾਉਂਦੇ ਨੇ, ਉਹ ਕਹਿੰਦੇ ਤੁਹਾਡਾ ਪ੍ਰੋਗਰਾਮ ਅਸੀਂ ਉਡੀਕਦੇ ਰਹਿੰਦੇ, ਤੁਹਾਡਾ ਪ੍ਰੋਗਰਾਮ ਸੁਣ ਕੇ ਅਸੀਂ ਫਿਰ ਪ੍ਰੋਗਰਾਮ ਕਰਦੇ ਹਾਂ। ਮੈਂ ਠੀਕ ਕਰੋ, ਕੀ ਫਰਕ ਪੈਂਦਾ? ਸਾਡੀ ਕੋਸ਼ਿਸ਼ ਹੁੰਦੀ ਆ ਵੀ ਜਿਹੜੀ ਸਾਡੇ ਕੋਲ ਜਾਣਕਾਰੀ ਔਥੈਂਟਿਕ ਹੋਵੇ, ਉਹਦੇ ਕੋਈ ਥੋੜ੍ਹੇ ਬੜੇ ਪ੍ਰੂਫ ਹੋਣ, ਅਸੀਂ ਇਹ ਕੋਸ਼ਿਸ਼ ਕਰਦੇ ਹਾਂ। ਤੇ ਕਈ ਵਾਰੀ ਕਹਿ ਵੀ ਦਿੰਦਾ ਵੀ ਆਹ ਗੱਲ ਸਾਨੂੰ ਫਲਾਣੇ ਨੇ ਦੱਸੀ ਆ, ਉਹਦੇ ਮੁਤਾਬਕ ਅਸੀਂ ਆਪਣੇ ਕੋਲ ਗੱਲ ਨਹੀਂ ਕਰਦੇ, ਉਹਦਾ ਨਾਂ ਲੈ ਕੇ ਗੱਲ ਕਰੀਦੀ ਹੈ। ਇਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਕਦੀ ਵੀ ਨਹੀਂ ਕਿਹਾ ਵੀ ਮੈਂ ਅਕਾਲੀ ਦਲ ਦਾ ਪ੍ਰਧਾਨ ਬਣਨਾ ਵਾ। ਉਦੋਂ ਇੱਕ ਵਾਰੀ ਜਦੋਂ ਉਹਨਾਂ ਕਿਹਾ ਸੀ ਵੀ ਜੇ ਸਾਰੇ ਅਕਾਲੀ ਦਲ ਇਕੱਠੇ ਹੋ ਕੇ ਇੱਥੇ ਸਹਿਮਤੀ ਕਰ ਲੈਣ ਤੇ ਫਿਰ ਇਹਦੇ ਬਾਰੇ ਸੋਚਿਆ ਜਾ ਸਕਦਾ ਹੈ, ਨਹੀਂ ਕਿ ਮੈਂ ਬਣਨਾ। ਦੋ ਦਸੰਬਰ ਦੀ ਜਿਹੜੀ ਬਕਾਇਦਾ ਤੌਰ ਤੇ ਪੇਸ਼ੀ ਹੋਈ ਸੀ ਲੀਡਰਾਂ ਦੀ, ਉਦੋਂ ਬਾਅਦ ਮੈਂ ਅਗਲੇ ਦਿਨ ਹੀ ਕਹਿ ਦਿੱਤਾ ਸੀ ਨਾ ਸਾਰੇ ਜਥੇਦਾਰਾਂ ਦੀ ਛੁੱਟੀ ਹੋਏਗੀ। ਨਹੀਂ ਬਰਦਾਸ਼ਤ ਕਰ ਸਕਦੇ ਹੋ ਲੋਕ, ਸੱਚ ਨਹੀਂ ਸੁਣ ਸਕਦੇ ਹੋ। ਜੋ ਕੀਤਾ ਗਿਆ ਸੀ ਬਿਲਕੁਲ ਦਰੁਸਤ ਕੀਤਾ ਗਿਆ ਸੀ, ਲੇਕਿਨ ਉਹਨਾਂ ਨੂੰ ਹਜ਼ਮ ਨਹੀਂ ਹੋਇਆ। ਇਸੇ ਕਰਕੇ ਅੱਜ ਸਾਡੀ ਇੰਨੀ ਗਿਰਾਵਟ ਆ ਚੁੱਕੀ ਹੈ ਵੀ ਭਾਈ ਰਾਜੋਆਣੇ ਦੀ ਫਾਂਸੀ ਬਾਰੇ ਕੋਈ ਫੈਸਲਾ ਨਹੀਂ ਹੋ ਸਕਿਆ।
ਮੈਂ ਉੱਥੇ ਹੀ ਆਉਣ ਲੱਗਿਆ ਸੀਗਾ ਵੀ ਭਾਈ ਰਾਜੋਆਣਾ ਨੂੰ ਧਾਮੀ ਸਾਹਿਬ ਮਿਲੇ ਸੀਗੇ ਕੱਲ, ਤੇ ਉਹਨਾਂ ਨੇ ਵੀ ਇਹੀ ਕਿਹਾ ਵੀ ਅਸੀਂ ਜਥੇਦਾਰ ਸਾਹਿਬ ਨੂੰ ਮੰਗ ਪੱਤਰ ਜਿਹੜਾ ਵਾ ਉਹ ਦੇ ਦਿੰਦੇ ਆ, ਜਥੇਦਾਰ ਸਾਹਿਬ ਦੇਖਣ।
ਨਹੀਂ, ਉਹਨਾਂ ਨੇ ਮੰਗ ਪੱਤਰ ਤੇ ਇਹ ਦੇਣਾ ਨਾ ਵੀ ਅਕਾਲ ਤਖਤ ਨੇ ਕਿਹਾ ਸੀ ਇਹਨਾਂ ਨੂੰ ਵੀ ਤੁਸੀਂ ਇੱਕ ਬਕਾਇਦਾ ਤੌਰ ਤੇ ਪਟੀਸ਼ਨ ਪਾਓ ਭਾਈ ਰਾਜੋਆਣਾ ਦੀ ਫਾਂਸੀ ਜਿਹੜੀ ਆ ਉਮਰ ਕੈਦ ਤਬਦੀਲ ਕਰਨ ਦੀ। ਉਹ ਅਕਾਲ ਤਖਤ ਦੇ ਆਦੇਸ਼ਾਂ ਤੋਂ ਹੋਇਆ ਸੀ, ਉਦੋਂ ਦੇਖੇ ਸੀ ਗਿਆਨੀ ਗੁਰਬਚਨ ਸਿੰਘ ਹੋਰੀ। ਹੁਣ ਵੀ ਜਿਸ ਤਰੀਕੇ ਨਾਲ ਝਾੜ ਝੰਬ ਕੀਤੀ ਆ ਬਕਾਇਦਾ ਤੌਰ ਤੇ ਇਹਨਾਂ ਦੀ ਜੇਲ੍ਹ ਦੇ ਵਿੱਚ, ਇਹ ਜੋ ਮਰਜ਼ੀ ਕਹੀ ਜਾਣ। ਉਹਨਾਂ ਉੱਥੇ ਕਿਹਾ ਵੀ ਜੇ ਤੁਸੀਂ ਕੁਝ ਕਰਨ ਜੋਗੇ ਨਹੀਂ ਤੇ ਮੇਰੇ ਮਾਮਲੇ 'ਚ ਆਉਂਦੇ ਕਿਉਂ ਜੇ ਤੁਸੀਂ? ਇਹ ਗੱਲ ਬਕਾਇਦਾ ਤੌਰ ਤੇ ਧਾਮੀ ਸਾਹਿਬ ਦੇ ਮੂੰਹੋਂ ਵੀ ਨਿਕਲੀ ਸੀ ਵੀ ਤੁਸੀਂ ਕਾਹਦੀ ਕਮੇਟੀ ਹੋ ਵੀ ਤੁਸੀਂ ਅਜੇ ਤੱਕ ਮੇਰਾ ਕੁਝ ਕਰ ਹੀ ਨਹੀਂ ਸਕੇ।
ਕਿਉਂ? ਉਹ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਸੀ, ਉਹਦਾ ਬਿਆਨ ਅਖਬਾਰ ਛਪਦਾ ਸੀ, ਕੇਂਦਰ ਤੇ ਸੂਬਾ ਸਰਕਾਰ ਹਿਲਦੀਆਂ ਹੁੰਦੀਆਂ ਸੀਗੀਆਂ, ਉਹਦਾ ਸਪਸ਼ਟੀਕਰਨ ਆਉਂਦਾ ਸੀਗਾ। ਅੱਜ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ, ਸ਼੍ਰੋਮਣੀ ਕਮੇਟੀ ਨੂੰ ਨਹੀਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਨੂੰ ਇੰਨਾ ਬੌਣਾ ਕਰ ਦਿੱਤਾ ਗਿਆ ਸਿਆਸੀ ਆਗੂਆਂ ਨੇ, ਉਹਦੀ ਕੋਈ ਗੱਲ ਸੁਣਨ ਲਈ ਤਿਆਰ ਨਹੀਂ ਹੈਗਾ। ਲੀਡਰ ਤੇ ਵੱਖਰਾ ਰਿਹਾ, ਉਹਨੂੰ ਜ਼ਿਲ੍ਹੇ ਦਾ ਐਸਡੀਐਮ ਤੇ ਉਹਨੂੰ ਜੇ ਕਹਿੰਦਾ ਤੇ ਡੀਸੀ ਮਿਲਣ ਲਈ ਤਿਆਰ ਨਹੀਂ ਹੈਗਾ। ਜਦੋਂ ਤੁਸੀਂ ਇੰਨੇ ਬੌਣੇ ਆਗੂ ਕਰਦੇ ਹੋ ਫਿਰ ਸੁਣੂਗਾ ਉਹਨਾਂ ਦੀ ਕੌਣ? ਉਹਨਾਂ ਕਿਹਾ ਵੀ ਹੈ ਕਿ ਅਸੀਂ ਪ੍ਰਧਾਨ ਮੰਤਰੀ ਕੋਲ ਟਾਈਮ ਲੈਣ ਦੀ ਕੋਸ਼ਿਸ਼ ਕੀਤੀ ਤੇ ਇੱਕ ਵਾਰੀ ਸਾਨੂੰ ਉਹਨਾਂ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਟਾਈਮ ਮਿਲਿਆ ਸੀਗਾ, ਸਵੇਰੇ ਟਾਈਮ ਮਿਲਿਆ ਤੇ ਸ਼ਾਮੀ ਉਹਨਾਂ ਨਾ ਕਰ ਦਿੱਤੀ।
ਐਦਾਂ ਤੇ ਸਰਬਜੀਤ ਸਿੰਘ ਖਾਲਸਾ ਨੇ ਵੀ ਅੰਮ੍ਰਿਤਪਾਲ ਹੋਣਾਂ ਵਾਸਤੇ ਮਿਲਣ ਦੀ ਕੋਸ਼ਿਸ਼ ਕੀਤੀ ਸੀ, ਉਹਨਾਂ ਨੂੰ ਵੀ ਟਾਈਮ ਨਹੀਂ ਸੀ ਮਿਲਿਆ ਮੇਰਾ ਖਿਆਲ।
ਹਾਲੀ ਹਾਲੀ ਕਿ ਵੇਖੋ ਬਕਾਇਦਾ ਤੌਰ ਤੇ ਉਹ ਮੈਂਬਰ ਆ, ਉਸ ਹਾਊਸ ਦਾ ਮੈਂਬਰ ਆ ਜਿਹਦੇ ਕਰਕੇ ਜਿਹੜੇ ਮੋਦੀ ਸਾਹਿਬ ਪ੍ਰਧਾਨ ਮੰਤਰੀ ਨੇ। ਜੇ ਪਾਰਲੀਮੈਂਟ ਦੇ ਮੈਂਬਰਾਂ ਨੂੰ ਤੁਸੀਂ ਨਹੀਂ ਮਿਲਣਾ ਤਾਂ ਬਾਕੀ ਕੀ ਰਹਿ ਗਿਆ? ਜਿਹੜੇ ਉੱਲੂਆਂ ਦਾ ਝੁੰਡ ਹੁੰਦਾ ਨਾ ਜੀ, ਉਹਨੂੰ ਅੰਗਰੇਜ਼ੀ 'ਚ ਇੱਕ ਲਫ਼ਜ਼ ਪਾਰਲੀਮੈਂਟ ਕਹਿੰਦੇ। ਮੈਂ ਨਹੀਂ ਕਹਿੰਦਾ ਇਹ, ਉਹਨਾਂ ਦੇ ਵਿੱਚ ਸ਼ਬਦ ਦੀ ਗੱਲ ਕੀਤੀ ਹੈ। ਤੇ ਸਾਡੀ ਪਾਰਲੀਮੈਂਟ 'ਤੇ ਬੜੇ ਸੁਲਝੇ ਹੋਏ ਬੰਦੇ ਬੈਠੇ ਨੇ ਜਿਨ੍ਹਾਂ ਦੀ ਗੱਲ ਪ੍ਰਧਾਨ ਮੰਤਰੀ ਨੂੰ ਸੁਣਨੀ ਚਾਹੀਦੀ ਹੈ। Charanjit Singh Channi, well educated person, ਜਿਹੜੇ ਹਰ ਤੱਥਾਂ ਨਾਲ ਗੱਲ ਕਰਦੇ ਨੇ, ਤੇ ਉਹਨਾਂ ਦੇ ਸਾਹਮਣੇ ਇੱਕ ਅਨਪੜ੍ਹ ਗਵਾਰ ਜਿਹੜਾ ਬੀਜੇਪੀ 'ਚ ਨਵਾਂ ਨਵਾਂ ਮੁਸਲਮਾਨ ਬਣ ਕੇ ਗਿਆ ਵਾ, ਮੰਤਰੀ ਬਣਿਆ, ਉਹ ਕਈ ਪ੍ਰਕਾਰ ਦੀਆਂ ਗੱਲਾਂ ਕਰਦਾ ਵਾ। ਭਾਈ ਉਹਦੇ ਸਵਾਲਾਂ ਦੇ ਜਵਾਬ ਦਿਓ, ਜੇ ਹੈਗੇ ਨਹੀਂ ਚੁੱਪ ਕਰ ਲਓ, ਕੋਈ ਗੱਲ ਨਹੀਂ। ਇਸ ਕਰਕੇ ਪ੍ਰਧਾਨ ਮੰਤਰੀ ਸਾਹਿਬ ਨੂੰ ਇਹ ਉਹਦਾ ਅਧਿਕਾਰ ਨਹੀਂਗਾ ਵੀ ਕੋਈ ਪਾਰਲੀਮੈਂਟੇਰੀਅਨ ਮਿਲਣਾ ਚਾਹੁੰਦਾ ਤੇ ਉਹਨੂੰ ਜਵਾਬ ਦੇ ਦੇ ਵੀ ਮੈਂ ਨਹੀਂ ਮਿਲਦਾ ਤੈਨੂੰ। ਜੇ ਨਹੀਂ ਮਿਲਦਾ ਤੇ ਫਿਰ ਉਹ ਦੇਸ਼ ਦਾ ਪ੍ਰਧਾਨ ਮੰਤਰੀ ਨਹੀਂ, ਉਹ ਫਿਰ ਡਿਕਟੇਟਰ ਆ, ਫਿਰ ਹਿਟਲਰ ਆ, ਉਹ ਫਿਰ ਸਿਕੰਦਰ ਆ।
ਨਹੀਂ, ਇਹ ਸਰਬਜੀਤ ਸਿੰਘ ਖਾਲਸਾ ਨੇ ਪੱਟੀ ਸਾਹਿਬ ਟਾਈਮ ਮੰਗਿਆ ਸੀਗਾ ਗ੍ਰਹਿ ਮੰਤਰੀ ਅਮਿਤ ਸ਼ਾਹ ਕੋਲੋਂ, ਮੇਰਾ ਖਿਆਲ ਹੈ ਪਿਛਲੇ ਸਾਲ ਅਗਸਤ ਮਹੀਨੇ ਦੀ।
ਚਲੋ ਅਮਿਤ ਸ਼ਾਹ ਲੈ ਲਓ, ਪ੍ਰਧਾਨ ਦੀ ਗੱਲ ਤੇ ਇੱਕੋ ਹੀ ਹੈ ਦੋਵਾਂ ਦੀ, ਦੋਵਾਂ ਦੀ ਗੱਲ ਇੱਕੋ ਹੀ, ਭਾਵੇਂ ਪ੍ਰਧਾਨ ਮੰਤਰੀ ਮਿਲੇ ਜਾਂ ਗ੍ਰਹਿ ਮੰਤਰੀ ਨਹੀਂ ਮਿਲਣੇ। ਰਾਹੁਲ ਗਾਂਧੀ ਨੇ ਠੀਕ ਕਿਹਾ, ਦੇਸ਼ ਦੇ ਵਿੱਚ ਸਿਰਫ ਚਾਰ ਦੇਸ਼ ਨੂੰ ਚਾਰ ਹੀ ਚਲਾ ਰਹੇ ਨੇ, ਇੱਕ ਮੋਦੀ, ਅਮਿਤ ਸ਼ਾਹ, ਬਕਾਇਦਾ ਤੌਰ ਤੇ ਅਡਾਨੀ ਤੇ ਅੰਬਾਨੀ, ਬਾਕੀ ਕੋਈ ਨਹੀਂ ਦੇਸ਼ ਨੂੰ ਚਲਾ ਰਿਹਾ।
ਤੁਸੀਂ ਵਾਹਗਾ ਸਰਹੱਦ ਤੇ ਬੰਦ ਕਰਤੀ। ਇੱਕ ਮਾਂ ਆਪਣਾ ਤਿੰਨ ਮਹੀਨੇ ਦਾ ਬੱਚਾ ਛੱਡ ਕੇ ਪਾਕਿਸਤਾਨ ਗਈ ਆ, ਤਿੰਨ ਮਹੀਨੇ ਦਾ ਬੱਚਾ ਨਹੀਂ ਜਾਣ ਦਿੱਤਾ ਉਹਨਾਂ ਨਾਲ। ਉਹ ਬੱਚੇ ਦਾ ਕੀ ਬਣੂਗਾ ਵਿਚਾਰੇ ਦਾ? ਘੱਟੋ ਘੱਟ ਇੱਕ ਛੋਟ ਹੁੰਦੀ ਵੀ ਇੰਨੀ ਉਮਰ ਤੱਕ ਬੱਚੇ ਜਿਹੜੇ ਆ ਉਹ ਅਸੀਂ ਜਿਹੜੇ ਉਹ ਰੋਕਾਂਗੇ ਨਹੀਂ। ਤਿੰਨ ਮਹੀਨੇ ਮੇਰੇ ਖਿਆਲ ਪਾਸਪੋਰਟ ਵੀ ਨਹੀਂ ਬਣਿਆ ਹੋਣਾ ਉਹਦਾ, ਵਹਿ ਹੀ ਜਾ ਸਕਦਾ ਸੀ ਨਾਲ। ਇਸ ਕਰਕੇ ਤੁਸੀਂ ਇਹ ਤੇ ਬੰਦ ਕਰਤਾ, ਜਾਂ ਤੇ ਉਹ ਜਿਹੜੀ ਤੇ ਬੰਦਰਗਾਹ ਜਿਹੜੀ ਗੁਜਰਾਤ ਦੀ ਵੀ ਬੰਦ ਕਰੋ, ਬੰਬੇ ਦੀ ਬੰਦਰਗਾਹ ਬੰਦ ਕਰੋ। ਉੱਥੋਂ ਤੁਸੀਂ ਵਪਾਰ ਕਰ ਰਹੇ ਹੋ ਪਾਕਿਸਤਾਨ ਦਾ ਪੂਰਾ, ਇੱਥੇ ਤੁਸੀਂ ਬੰਦ ਕਰ ਲਓ।
ਨਹੀਂ, ਅੱਜ ਅੱਜ ਵੈਸੇ ਮੈਂ ਖਬਰ ਦੇਖੀ, ਕਹਿੰਦੇ ਇੰਪੋਰਟ ਐਕਸਪੋਰਟ ਬੰਦ ਕਰ ਦਿੱਤਾ ਪਾਕਿਸਤਾਨ।
ਕਹਿਣ ਨੂੰ ਇਹ ਜੀ ਕਿ ਬੰਦ ਹੋ, ਵੇਖਾਂਗੇ ਆਪਾਂ। ਇਹ ਸਭ ਗੋਦੀ ਮੀਡੀਆ ਦੀ ਸ਼ਰਾਰਤਾਂ ਨੇ, ਇਹ ਸਭ ਗੋਦੀ ਮੀਡੀਆ ਦੀ ਸ਼ਰਾਰਤ। ਕਿੰਨਾ ਚਿਰ ਬੰਦ ਰਹੂਗਾ? ਇੱਕ ਦਿਨ ਕਰ ਦੇਣਗੇ, ਦੋ ਦਿਨ, ਹਫ਼ਤਾ ਕਰ ਦੇਣਗੇ, ਦੋ ਦਿਨ ਬੰਦ ਹੋ ਸਕਦਾ, ਕਦੇ ਵੀ ਬੰਦ ਨਹੀਂ ਹੋ ਸਕਦਾ ਬੰਦ। ਬਹੁਤ ਸਾਰੀਆਂ ਚੀਜ਼ਾਂ ਸਾਡੀਆਂ ਪਾਕਿਸਤਾਨ ਜਾ ਕੇ ਵਿਕਦੀਆਂ ਨੇ, ਕੁਝ ਉਧਰ ਵੀ ਆਉਂਦੀਆਂ ਨੇ। ਪਾਕਿਸਤਾਨ ਦੇ ਕੋਲੇ ਕਾਲੇ ਲੂਣ ਦੇ ਏਡੇ ਏਡੇ ਪਹਾੜ ਆ, ਜੇ ਕਿਤੇ ਇਕੱਲੇ ਉਹੀ ਵੇਚ ਲਏ ਤੇ ਉਹਦੇ ਆਪਣੇ ਸਾਰੇ ਕਰਜ਼ੇ ਲਹਿ ਸਕਦੇ। ਉਹ ਕਿਉਂ ਨਹੀਂ ਕਰ ਰਹੇ ਸਾਨੂੰ ਨਹੀਂ ਪਤਾ ਉੱਥੇ। ਇਸ ਕਰਕੇ ਭਾਈ ਰਾਜੋਆਣੇ ਦੇ ਮਾਮਲੇ ਦੇ ਵਿੱਚ ਵੀ ਸਾਡੀਆਂ ਸਰਕਾਰ ਦੀਆਂ ਜਿਹੜੀਆਂ ਦੀਆਂ ਨਲਾਇਕੀਆਂ, ਲੀਡਰਾਂ ਦੀਆਂ ਨਲਾਇਕੀਆਂ ਤੇ ਸਰਕਾਰਾਂ ਦੀਆਂ ਬੇਪਰਵਾਹੀਆਂ ਉਹ ਕੰਮ ਕਰ ਰਹੀਆਂ ਨੇ।
ਤੇ ਇਹਦੇ ਨਾਲ ਹੀ ਭੱਟੀ ਸਾਹਿਬ ਮਾੜੀ ਜਿਹੀ ਗੱਲ ਹੋਰ ਰਾਜੋਆਣਾ ਸਾਹਿਬ ਦੀ, ਉਹਨਾਂ ਨੇ ਇਹ ਵੀ ਕਿਹਾ, ਕਹਿੰਦੇ ਮੈਂ ਅਕਾਲੀ ਹਾਂ, ਅਕਾਲੀ ਦਲ ਜ਼ਿੰਦਾਬਾਦ, ਮਤਲਬ ਉਹ ਅਕਾਲੀ ਦਲ ਦੇ ਪੂਰਾ ਨਾਲ ਆ, ਸਮਰਥਨ ਕਰਦੇ ਆ।
ਵੇਖੋ, ਅਕਾਲੀ ਦਲ ਦੇ ਵਿੱਚ ਉਦੋਂ ਹੀ ਆ ਗਏ ਸੀ ਜਦੋਂ ਇਹਨਾਂ ਦੀ ਫਾਂਸੀ ਦੀ ਸਜ਼ਾ ਮਾਫ ਕਰਾਈ ਸੀ ਅਗਲੇ ਨੇ। ਜਦੋਂ ਬਾਦਲਾਂ ਨੇ ਕਹਿ ਦਿੱਤਾ ਸੀ ਵੀ ਐਸਸੀਬੀ ਨੂੰ ਕਹਿ ਦਿੱਤਾ ਸੀ ਵੀ ਤੁਸੀਂ ਗੋਬਿੰਦ ਸਿੰਘ ਲੌਂਗੋਵਾਲ ਨੂੰ, ਮੇਰੇ ਖਿਆਲ ਗੋਬਿੰਦ ਸਿੰਘ ਲੌਂਗੋਵਾਲ ਸੀ ਕਿ ਉਹ ਸੀ ਮੇਰੇ ਖਿਆਲ, ਉਹਨੂੰ ਕਹਿ ਦਿੱਤਾ ਸੀ ਤੁਸੀਂ ਇੱਕ ਪਟੀਸ਼ਨ ਪਾ ਦਿਓ। ਗੋਬਿੰਦ ਸਿੰਘ ਲੌਂਗੋਵਾਲ ਹੀ ਮੱਕੜ ਸੀ, ਮੱਕੜ ਉਦੋਂ ਮੱਕੜ, ਪਟੀਸ਼ਨ ਪਾ ਦਿਓ ਤੁਸੀਂ। ਉਹ ਪਟੀਸ਼ਨ ਪਾਤੀ, ਉੱਤੇ ਸਟੇ ਹੋ ਗਈ ਸੀ ਫਾਂਸੀ ਉਹਨਾਂ ਦੀ। ਉਹ ਤਾਂ ਉਹਦੇ ਉਹਨਾਂ ਨਾਲ ਲੜ ਗਿਆ ਸੀਗਾ, ਉਹਦੀ ਉਹਦੀ ਗੱਲ ਨਹੀਂ ਕੋਈ ਹੈ ਹੀ ਨਹੀਂ ਗੀ। ਉਹਦੀ ਭੈਣ ਨੇ ਵੀ ਚੋਣ ਦੋ ਵਾਰੀ ਲੜ ਲਈ, ਇੱਕ ਲੁਧਿਆਣੇ ਲੜ ਲਈ, ਇੱਕ ਵਾਰੀ ਸੰਗਰੂਰ ਤੋਂ ਲੜ ਲਈ। ਉਹਨਾਂ ਦੇ ਅਕਾਲੀ ਦਲ ਜਾਣ ਜਾਂ ਅਕਾਲੀ ਦਲ ਚੋਂ ਬਾਹਰ ਆਉਣ ਨਾਲ ਕੋਈ ਫਰਕ ਨਹੀਂ ਪੈਣ ਲੱਗਾ, ਲੇਕਿਨ ਮੇਨ ਮਾਮਲਾ ਉਹਨਾਂ ਦੀ ਫਾਂਸੀ ਦਾ ਜਿਹੜਾ ਅਜੇ ਤੱਕ ਤੀਹ ਸਾਲ ਲਟਕਿਆ ਹੋਇਆ, ਅਜੇ ਤੱਕ ਕੋਈ ਫੈਸਲਾ ਨਹੀਂ ਉੱਤੇ ਹੋ ਸਕਿਆ। ਉਹ ਕਹਿੰਦਾ ਵੀ ਪਿਛਲੇ ਅਠਾਰਾਂ ਸਾਲ ਤੋਂ ਮੈਂ ਇੱਕ ਛੋਟੀ ਜਿਹੀ ਕੋਠੜੀ 'ਚ ਗੁਜ਼ਾਰਾ ਕਰ ਰਿਹਾ ਆਪਣਾ, ਕਾਲ ਕੋਠੜੀ ਕਹਿੰਦੇ ਉਹਨੂੰ।
ਇਸ ਕਰਕੇ ਸਰਕਾਰ ਸਾਡੀ ਜਿਹੜੀ ਸਾਡੇ ਜਿਹੜੇ ਲੀਡਰ ਨੇ ਉਹਨਾਂ ਦੀਆਂ ਨਲਾਇਕੀਆਂ ਤੇ ਸਰਕਾਰਾਂ ਦੀਆਂ ਬੇਪਰਵਾਹੀਆਂ ਕਰਕੇ ਸਿੱਖਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ, ਸਿੱਖਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਜੇ ਕਿਤੇ ਸਿੱਖਾਂ ਦੇ ਸਿੱਖ ਲੀਡਰ ਕੋਈ ਕੰਮ ਦੇ ਹੁੰਦੇ ਤੇ ਸ਼ਾਇਦ ਅੱਜ ਇਹ ਨੌਬਤਾਂ ਸਾਹਮਣੇ ਨਾ ਕਦੀ ਵੀ ਆਉਂਦੀ ਜੀ।
ਭੱਟੀ ਸਾਹਿਬ, ਆਪਾਂ ਹੁਣ ਗੱਲ ਕਰੀਏ, ਲੋਕਾਂ ਦੀ ਗੱਲ ਦੁਬਾਰਾ ਕਰਦੇ ਹਾਂ। ਪੰਜਾਬ ਦੇ ਮੁੱਖ ਮੰਤਰੀ, ਹਰਿਆਣਾ ਦੇ ਮੁੱਖ ਮੰਤਰੀ ਤੇ ਹੁਣ ਹਿਮਾਚਲ ਦੇ ਮੁੱਖ ਮੰਤਰੀ ਸੁਖਵਿੰਦਰ ਸਿੰਘ ਸੁੱਖੂ, ਉਹ ਕਹਿੰਦੇ ਭਾਈ ਪਾਣੀ ਸਾਡਾ, ਲੜੀ ਪੰਜਾਬ ਵਾਲੇ ਤੇ ਹਰਿਆਣੇ ਵਾਲੇ ਜਾਂਦੇ ਆ, ਬਿਜਲੀ ਦੇ ਉੱਤੇ ਰਾਇਲਟੀ ਜਿਹੜੀ ਆ ਕਹਿੰਦੇ ਉਹ ਵਧਾ ਦਿਓ, ਸਾਢੇ ਸੱਤ ਪਰਸੈਂਟ ਮਿਲਦੀ ਆ, ਬਾਰਾਂ ਕਰ ਦਿਓ।
ਵੇਖੋ, ਜਿਹੜੀ ਗੱਲ ਕਹਿਣਾ ਨਾ, ਪਾਣੀ ਸਾਡਾ, ਪਾਣੀ ਤੇ ਕੁਦਰਤੀ ਨਿਆਮਤ ਚੀਜ਼ ਹੈ। ਸਿਰਫ ਸਾਡੇ ਕਾਨੂੰਨਾਂ ਦੇ ਮੁਤਾਬਕ ਜਿਹੜੇ ਵੀ ਦੇਸ਼ ਸੂਬੇ ਚੋਂ ਲੰਘਦਾ ਵਾ ਉੱਥੇ ਉਹਦਾ ਹੱਕ ਹੁੰਦਾ ਵਾ। ਰਿਪੇਰੀਅਨ ਕਾਨੂੰਨ ਦੇ ਅਨੁਸਾਰ ਪੰਜਾਬ ਦਾ ਵੀ ਹੱਕ ਆ ਤੇ ਬਕਾਇਦਾ ਤੌਰ ਤੇ ਹਿਮਾਚਲ ਦਾ ਵੀ ਹੱਕ, ਹਰਿਆਣੇ ਦਾ ਕੋਈ ਹੱਕ ਨਹੀਂ ਮਿਲਦਾ। ਲੇਕਿਨ ਸਾਡੇ ਲੀਡਰਾਂ ਦੀਆਂ ਨਲਾਇਕੀਆਂ ਤੇ ਉਹੀ ਜਿਹੜੀਆਂ ਕੇਂਦਰ ਦੀਆਂ ਜਿਹੜੀਆਂ ਅਸੀਂ ਸਾਡੇ ਪ੍ਰਤੀ ਨੀਤੀਆਂ ਅਪਣਾਈਆਂ ਜਿਹੜੀਆਂ ਅਸੀਂ ਉਹਦੇ ਕਰਕੇ ਸਾਨੂੰ ਭੁਗਤਣਾ ਪੈ ਰਿਹਾ ਸਭ ਕੁਝ। ਤੁਹਾਨੂੰ ਪਤਾ ਹੋਏਗਾ ਜਿਹੜੇ ਅਟਲ ਬਿਹਾਰੀ ਵਾਜਪਾਈ ਸਾਡੇ ਪ੍ਰਧਾਨ ਮੰਤਰੀ ਸੀ, ਉਹਨਾਂ ਨੇ ਕਿਹਾ ਸੀ ਅਸੀਂ ਦੇਸ਼ ਦੇ ਦਰਿਆਵਾਂ ਨੂੰ ਆਪਸ ਵਿੱਚ ਜੋੜਾਂਗੇ। ਉਦੋਂ ਮਾਰਿਆਂ ਨੇ ਨਿਗਲ ਕਹੀ ਸੀ ਵੀ ਜੇ ਕਿਤੇ ਤੁਸੀਂ ਕੁਦਰਤ ਨਾਲ ਕੋਈ ਖਿਲਵਾੜ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹਦੇ ਸਿੱਟੇ ਭੁਗਤਣ ਲਈ ਤਿਆਰ ਰਹੋ, ਸਿੱਟੇ ਮਾੜੇ ਹੋਣਗੇ ਉਹਦੇ। ਇਸ ਕਰਕੇ ਜਿਹੜੀ ਗੱਲ ਕਹੀ ਆ, ਗੱਲ ਤੇ ਸੱਚੀ ਉਹਨਾਂ ਦੀ ਹੈਗੀ ਹੈ ਵੀ ਪਾਣੀ ਤੇ ਹਿਮਾਚਲ 'ਚ ਆਉਂਦਾ ਜੀ, ਹਿਮਾਚਲ ਪਾਣੀ ਰੋਕ ਵੀ ਨਹੀਂ ਸਕਦੇ, ਰੋਕ ਕੇ ਵਿਖਾ ਤਾਂ ਰੋਕ ਸਕਦੇ ਤੇ ਕਿੱਥੇ ਭੇਜਣਾ? ਆਖਰਕਾਰ ਤੇ ਗਾਂਹ ਪਾਣੀ ਠਾਹ ਨੂੰ ਨਵਾਂ ਨੂੰ ਹੀ ਆਉਣਾ ਨਾ। ਜੇ ਨਵਾਂ ਨੂੰ ਆਉਂਦਾ ਤੇ ਦੋ ਹੀ ਸੂਬੇ ਨੇ, ਇੱਕ ਪੰਜਾਬ ਆ ਤੇ ਇੱਕ ਹਰਿਆਣਾ ਵਾ। ਹਰਿਆਣੇ ਦਾ ਪਾਣੀ ਪੰਜਾਬ 'ਚ ਆਉਂਦਾ ਵਾ। ਉਹ ਕਹਿੰਦੇ ਵੀ ਸਾਡੀ ਰਾਇਲਟੀ ਜਿਹੜੀ ਆ ਉਹ ਸਾਢੇ ਬਾਰਾਂ ਪਰਸੈਂਟ ਮਿਲਦੀ ਬਣਦੀ ਹੈ ਤੇ ਸਾਨੂੰ ਸਾਢੇ ਸੱਤ ਪਰਸੈਂਟ ਮਿਲ ਰਹੀ ਹੈ ਅਜੇ ਤੱਕ, ਸਾਡੀ ਰਾਇਲਟੀ ਵਧਾਈ ਜਾਵੇ। ਲੇਕਿਨ ਉਹ ਕਹਿੰਦੇ ਵੀ ਇਹਨਾਂ ਦੀ ਲੜਾਈ 'ਚੋਂ ਅਸੀਂ ਕੋਈ ਕੁਛ ਨਹੀਂ ਲੈਣਾ, ਪਾਣੀ ਸਾਡਾ ਤੇ ਲੜੀ ਇਹ ਜਾਂਦੇ, ਖਾਮਖਾ ਲੜੀ ਜਾਂਦੇ, ਪਰ ਖਾਮਖਾ ਨਹੀਂ ਅਸਲੀ ਲੜੀ ਜਾਂਦੇ ਨੇ। ਆਪ ਆਪਣੇ ਹੱਕਾਂ ਦੀ ਗੱਲ ਕਰ
ਪਰ ਉੱਦਾਂ ਅੱਜ ਚੰਡੀਗੜ੍ਹ ਦੇ ਵਿੱਚ ਮੁੱਖ ਮੰਤਰੀ ਮਾਨ ਤੇ ਨਾਇਬ ਸਿੰਘ ਸੈਣੀ ਇੱਕ ਜਗ੍ਹਾ ਇਕੱਠੇ ਵੀ ਹੋਏ, ਉੱਥੇ ਨਸ਼ਿਆਂ ਦੇ ਵਿਰੁੱਧ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਤੇ ਕਹਿੰਦੇ ਆ ਵੀ ਨਾ ਹੱਥ ਮਿਲਾਇਆ ਮੀਡੀਆ ਰਿਪੋਰਟਸ ਮੁਤਾਬਕ ਤੇ ਨਾ ਹੀ ਕਹਿੰਦੇ ਅੱਖਾਂ ਮਿਲੀਆਂ।
ਨਹੀਂ। ਵੇਖੋ, ਤੇ ਮੈਂ ਹੱਕ 'ਚ ਨਹੀਂ। ਸਿਆਸੀ ਲੜਾਈਆਂ ਢੜੀਆਂ ਲੜਦੀਆਂ ਨਹੀਂ ਹੁੰਦੀਆਂ ਹੁੰਦੀਆਂ, ਉੱਥੇ ਤੁਹਾਨੂੰ ਹੱਥ ਵੀ ਮਿਲਾਉਣਾ ਚਾਹੀਦਾ, ਜੱਫੀ ਪਾ ਕੇ ਮਿਲਣਾ ਵੀ ਚਾਹੀਦਾ, ਕੋਈ ਫਰਕ ਨਹੀਂ ਪੈਂਦਾ ਇਹਨਾਂ ਨਾਲ। ਜਿੱਥੇ ਸਿਧਾਂਤ ਦੀ ਲੜਾਈ ਹੈ ਉਹ ਇੱਕ ਵੱਖਰੀ ਗੱਲ ਲੜਾਈ ਹੈ।
ਵੇਖੋ, ਪ੍ਰਤਾਪ ਸਿੰਘ ਕੈਰੋਂ ਚੌਂਤੀ ਵੋਟਾਂ ਦੇ ਉੱਤੇ ਅਕਾਲੀਆਂ ਦੇ ਕਹਿਣ ਤੇ ਜਿਤਾ ਦਿੱਤਾ ਗਿਆ, ਕਿ ਉਹ ਵੀ ਅਕਾਲੀ ਪਹਿਲਾਂ ਹੁੰਦਾ ਸੀ ਤੇ ਅਕਾਲੀਆਂ 'ਚੋਂ ਗਿਆ ਸੀ। ਅਕਾਲੀਆਂ ਨੂੰ ਕਹਿੰਦਾ ਵੀ ਜੇ ਮੈਂ ਜਿੱਤ ਕੇ ਜਾਊਂਗਾ ਤੇ ਮੈਂ ਮੁੱਖ ਮੰਤਰੀ ਬਣੂੰਗਾ, ਜੇ ਮੋਹਨ ਸਿੰਘ ਤੁੜ ਜਿੱਤ ਕੇ ਜਾਊਗਾ ਤੇ ਐਮ ਐਲ ਏ ਦਾ ਐਮ ਐਲ ਏ ਰਹੂਗਾ। ਤੇ ਅਕਾਲੀਆਂ ਨੇ ਜਿਤਾ ਜਿੱਤੇ ਹੋਏ ਮੋਹਨ ਸਿੰਘ ਨੂੰ ਹਰਾਤਾ ਸੀ। ਤੇ ਉਹਦਾ ਇੱਕ ਮਿੱਤਰ ਸੀਗਾ ਜਿਹਨੇ ਕੰਮ ਕੀਤਾ ਸੀ, ਬਾਬਾ ਮੰਗਲ ਸਿੰਘ, ਮੋਹਨ ਸਿੰਘ ਤੁੜ ਦੀ। ਉਹ ਜਾ ਰਿਹਾ ਸੀ ਤੁਰ ਕੇ ਤੇ ਪਿੱਛੋਂ ਕਾਰ ਆਈ, ਪ੍ਰਤਾਪ ਸਿੰਘ ਕੈਰੋਂ ਦੀ ਕਾਰ ਰੋਕੀ ਤੇ ਉਹਨੂੰ ਕਹਿੰਦਾ ਗੱਡੀ 'ਚ ਬਹਿ ਜਾ, ਤੇ ਬਾਹਰ ਨਿਕਲ ਕੇ ਜੱਫੀ ਪਾ ਕੇ ਕਹਿੰਦਾ ਮੰਗਲ ਸਿੰਘ ਤੈਨੂੰ ਵਧਾਈ ਹੋਵੇ। ਉਹ ਕਹਿੰਦਾ ਵੀ ਵਧਾਈ ਤੈਨੂੰ ਹੋਵੇ ਕਿ ਮੈਨੂੰ ਹੋਵੇ, ਸਾਨੂੰ ਤਾਂ ਜਿੱਤਿਆਂ ਨੂੰ ਤੂੰ ਹਰਾਤਾ ਤੇ ਵਧਾਈ ਤੈਨੂੰ ਹੋਵੇ, ਸਾਨੂੰ ਕਾਹਦੀ ਵਧਾਈ ਹੋਵੇ। ਇਹ ਸੀ ਸੰਵਿਧਾਨ ਦੀ ਲੜਾਈ। ਹੁਣ ਸੰਵਿਧਾਨ ਦੀ ਲੜਾਈ ਖਤਮ ਹੋ ਗਈ, ਹੁਣ ਕੁਰਸੀ ਦੀ ਲੜਾਈ ਰਹਿ ਗਈ ਹੈ। ਹਰਿਆਣੇ ਦੇ ਮੁੱਖ ਮੰਤਰੀ ਨੂੰ ਕੁਰਸੀ ਪਿਆਰੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਨੂੰ ਕੁਰਸੀ ਪਿਆਰੀ, ਤੇ ਲੋਕ ਪੈਣ ਢੱਠੇ ਖੂਹ 'ਚ। ਸਾਡੇ ਲੋਕਾਂ ਨੇ ਇਹਨੇ ਚਾਲਾਂ ਨੂੰ ਸਮਝਿਆ ਹੀ ਨਹੀਂ। ਜੇ ਬਦਲਾਅ ਦੀ ਨੀਤੀ ਨਾਲ ਪੰਜਾਬ ਦੇ ਲੋਕਾਂ ਨੂੰ ਕੋਈ ਬਦਲਾਅ ਲਿਆਂਦਾ ਸੀ, ਉਹ ਵੀ ਬਦਲਾਅ ਹੋ ਕੇ ਨਾ ਸਗੋਂ ਇਹਨਾਂ ਦੀ ਹੋਰ ਬਿਪਤਾ ਬਣ ਗਈ ਉੱਥੇ। ਲੋਕ ਨਸ਼ੇ
ਅੱਜ ਜਲੰਧਰ ਦੇ ਵਿੱਚ ਵੀ ਯੁੱਧ ਨਸ਼ਿਆਂ ਵਿਰੁੱਧ ਇੱਕ ਮੁਹਿੰਮ ਜਿਹੜੀ ਚਲਾਈ ਹੋਈ ਆ, ਇੱਕ ਸੈਮੀਨਾਰ ਰੱਖਿਆ ਗਿਆ, ਉੱਥੇ ਸਹੁੰ ਵੀ ਚੁਕਾਈ ਗਈ ਆ ਨੌਜਵਾਨਾਂ ਨੂੰ, ਪਿੰਡਾਂ ਤੋਂ ਲੋਕ ਆਏ, ਸ਼ਹਿਰਾਂ ਤੋਂ ਲੋਕ ਗਏ।
ਜਿਹੜੇ ਲੋਕ ਲੋਕੀ ਅੰਮ੍ਰਿਤ ਛਕਾਉਣ ਦੀ ਗੱਲ ਕਰਦੇ ਵੀ ਅੰਮ੍ਰਿਤ ਛਕਾਉਣੇ ਅਸੀਂ ਇਹਨਾਂ ਨੂੰ ਅੰਮ੍ਰਿਤ ਛਕਾਤਾ, ਇਹਨਾਂ ਨੂੰ ਅੰਮ੍ਰਿਤ ਛਕਾਤਾ, sgpc ਦਾਅਵਾ ਕਰਦੇ ਤੇ ਨਿਹੰਗ ਮਾਣਾ ਲਾਣਾ ਵੀ ਕਰਦਾ ਵਾ, ਪਰ ਕੀ ਉਹ ਅੰਮ੍ਰਿਤ ਰਹਿੰਦੇ ਨੇ? ਜਿੰਨਾ ਚਿਰ ਤੁਹਾਡੇ ਅੰਦਰੋਂ ਆਵਾਜ਼ ਨਹੀਂ ਆਉਂਦੀ ਵੀ ਨਸ਼ੇ ਛੱਡਣੇ, ਓਨਾ ਚਿਰ ਨਸ਼ੇ ਨਹੀਂ ਛੱਡਦਾ ਕੋਈ। ਇੱਥੇ ਤੇ ਨਸ਼ਾ ਛੱਡਣ ਵਾਲੇ ਕਹਿੰਦੇ ਵੀ ਹੁਣ ਥੱਕੇ, ਰਾਤ ਨੂੰ ਦੋ ਦੋ ਪੈਗ ਲਾ ਲਓ, ਬਾਕੀ ਕੀ ਰਹਿ ਗਿਆ? ਵੇਖਦੇ ਹੋ ਸ਼ੱਕ ਤੁਸੀਂ, ਜਿਨ੍ਹਾਂ ਨੇ ਸਹੁੰ ਚੁਕਾਈ ਹੁੰਦੀ ਉਹ ਰਾਤ ਨੂੰ ਪੈਗ ਆਪ ਲਾਉਣ ਹੁੰਦੇ ਸ਼ਾਮੀ ਬੈਠੇ। ਜੇ Bhagwant Mann ਨੇ ਜਿਹੜੀ ਆ ਉਹ ਸਹੁੰ ਚੁਕਾਈ ਹੈ ਤੇ ਤੁਸੀਂ ਮੰਨ ਸਕਦੇ ਵੀ ਦਾਰੂ ਨਾ ਪੀਓ ਸ਼ਾਮੀ? ਉਹ ਸਾਡੀ ਮਾਨਸਿਕਤਾ ਇੱਥੇ ਆ ਕੇ ਖਲੋਤੀ। ਸਾਨੂੰ ਅਸੀਂ ਜਿੰਨਾ ਚਿਰ ਮਾਨਸਿਕ ਤੌਰ ਤੇ ਤਿਆਰ ਨਹੀਂ ਹੁੰਦਾ, ਓਨਾ ਚਿਰ ਨਾ ਕਿਸੇ ਨੂੰ ਤੁਸੀਂ ਨਸ਼ੇ ਛਡਾ ਸਕਦੇ ਹੋ ਤੇ ਨਾ ਕਿਸੇ ਨੂੰ ਹਟਾ ਸਕਦੇ ਹੋ। ਉਹ ਕਰੀ ਉਹਨੂੰ ਮਾਨਸਿਕ ਤੌਰ ਤੇ ਪ੍ਰਿਪੇਅਰ ਕਰੋ ਵੀ ਨਸ਼ਿਆਂ ਦੀ ਮਾੜੀ ਚੀਜ਼ ਕੀ ਹੈ ਤੇ ਤੂੰ ਕਿਉਂ ਕਰਦਾ। ਪਹਿਲੀ ਗੱਲ ਤੇ ਇਹ ਆ, ਜੇ ਬੇਰੁਜ਼ਗਾਰੀ ਇੱਥੇ ਨਾ ਹੋਵੇ, ਲੋਕਾਂ ਕੋਲੋਂ ਕੰਮ ਮਿਲੇ ਤੇ ਲੋਕੀ ਨਸ਼ੇ ਕਿਉਂ ਕਰਨ? ਉੱਨੀ ਸੌ ਪਚਾਸੀ ਛਿਆਸੀ ਦੇ ਵਿੱਚ ਬਕਾਇਦਾ ਤੌਰ ਤੇ ਟਾਟਾ ਨੇ ਇੱਕ ਵਾਰੀ ਗੱਲ ਕਹੀ ਸੀਗੀ,
ਬਿਲਕੁਲ ਤੁਸੀਂ ਦੱਸਿਆ ਸੀ।
ਪੰਜਾਬ ਦੇ ਵਿੱਚੋਂ ਅੱਤਵਾਦ ਮੈਂ ਖਤਮ ਕਰਦਾ, ਕਿਵੇਂ ਕਰੇਗਾ? ਕਹਿੰਦਾ ਮੈਂ ਹਰ ਜ਼ਿਲ੍ਹੇ 'ਚ, ਬਾਰਾਂ ਜ਼ਿਲ੍ਹੇ ਹੁੰਦੇ ਸੀ, ਹਰ ਜ਼ਿਲ੍ਹੇ 'ਚ ਸੱਠ ਕਰੋੜ ਦੀ ਇੰਡਸਟਰੀ ਲਾਊਂਗਾ, ਮੇਰਾ ਮੁਲਾਜ਼ਮ ਸਵੇਰੇ ਅੱਠ ਵਜੇ ਐਂਟਰ ਕਰੂਗਾ ਤੇ ਚਾਰ ਵਜੇ ਤੱਕ ਅੰਦਰ ਕੰਮ ਕਰੂਗਾ, ਜਿਹਨੇ ਚਾਰ ਵਜੇ ਤੱਕ ਕੰਮ ਕੀਤਾ ਥੱਕਿਆ ਟੁੱਟਾ ਰੋਟੀ ਖਾ ਕੇ ਸੌਂ ਜਾਊਗਾ।
ਇਸ ਕਰਕੇ ਸਾਨੂੰ ਇਹੋ ਜਿਹੀ ਕੋਈ ਸਕੀਮ ਲਾਉਣੀ ਚਾਹੀਦੀ ਵੀ ਨੌਜਵਾਨਾਂ ਨੂੰ ਅਸੀਂ ਰੁਜ਼ਗਾਰ ਦੇ ਸਕੀਏ, ਉਹਨਾਂ ਦਾ ਧਿਆਨ ਇਸ ਪਾਸੇ ਹੋਵੇ। ਉਹ ਤਾਂ ਅਸੀਂ ਕਰਦੇ ਨਹੀਂ। ਆਹ ਸਹੁੰ ਚੁਕਾਤੀ ਫਲਾਨ ਕਰਤਾ, ਜਿਹੜੇ ਸਹੁੰ ਚੁਕਾਉਣ ਵਾਲੇ ਸ਼ਾਮੀ ਆਪ ਤੇ ਰੱਜੇ ਹੁੰਦੇ ਤੇ ਕਰਨਾ ਕਿਸੇ ਨੇ ਕੀ ਹੈ ਜੀ।
ਜੀ ਭੱਟ ਸਾਹਿਬ, ਬਹੁਤ ਬਹੁਤ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਇਸ ਪ੍ਰੋਗਰਾਮ ਲਈ ਦਿੱਤਾ ਤੇ ਉਹਨਾਂ ਦਰਸ਼ਕਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਜਿਹੜੇ ਇਸ ਪ੍ਰੋਗਰਾਮ ਨੂੰ ਪਸੰਦ ਕਰਦੇ ਆ, ਲਾਈਕ ਕਰਦੇ, ਸ਼ੇਅਰ ਕਰਦੇ ਤੇ ਕਮੈਂਟਸ ਕਰਦੇ।
ਸ਼ੁਕਰੀਆ,
ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।
ਸ਼ੁਕਰੀਆ, ਸ਼ੁਕਰੀਆ।